ਜੀ ਅਸੀਂ ਆ ਗਏ ਹਾਂ ਜੀ ਮੋਗੇ, ਅਸੀਂ ਜਾ ਰਹੇ ਹਾਂ ਜੀ ਪਿੰਡ ਚੰਦ ਪੁਰਾਣਾ, ਇੱਥੇ ਗੁਰਦੁਆਰਾ ਬਾਬਾ ਤੇਗਾ ਸਿੰਘ ਜੀ ਦਾ। ਸਰਕਾਰੀ ਹਸਪਤਾਲ ਦੇ ਅੱਗੋਂ ਹੀ ਲੰਘ ਰਹੇ ਹਾਂ ਜੀ, ਜਿਹੜਾ ਕਿ ਮੇਨ ਬਾਜ਼ਾਰ ਆ ਮੋਗੇ ਦਾ। ਤੇ ਇਸ ਜਿਹੜਾ ਰੋਡ ਆ ਤੇ ਭੀੜ ਕਾਫੀ ਰਹਿੰਦੀ ਆ। ਲੈ ਜੂਸ ਚਾਹ ਪੀ ਲਈਏ ਯਾਰ, ਜੂਸ ਵਾਲੀ ਦੁਕਾਨ ਤੇ ਆ ਗਏ, ਜੂਸ ਚਾਹ ਪੀ ਕੇ ਤੁਰਦੇ।
ਸਾਡੇ ਨਾਲ ਸੋਨੂੰ ਮਨਪ੍ਰੀਤ ਸਿੰਘ ਜੀ ਰਹਿਣਾ ਜੰਮੂ ਵਾਲੇ ਜਾ ਰਹੇ ਆ ਤੇ ਅੰਕਲ ਜੀ ਜੂਸ ਬਣਾ ਰਹੇ ਆ, ਮੋਗੇ ਪੀ ਰਹੇ ਆ ਤੇ ਅੱਗੇ ਤੁਰਦੇ ਆ। ਜੂਸ ਪੀ ਰਿਹਾ, ਮਾਰ ਮਾਰ ਬੰਨ ਲਿਆ ਸੋਨੂੰ ਨੇ। ਹੁਣ ਕਰਨ ਲੱਗਾ ਡਰਾਈਵਿੰਗ ਮੋਟਰਸਾਈਕਲ ਦੀ ਤੇ ਗੁਰਦੁਆਰਾ ਸਾਹਿਬ ਤੋਂ ਰਹਿਣੇ ਆ ਮੋਗੇ ਤੇ ਹੁਣ ਪਲ ਚਾਲੇ ਪਾਉਣ ਲੱਗੇ ਆ ਜੀ ਪਿੰਡ ਚੰਦ ਪੁਰਾਣਾ ਗੁਰਦੁਆਰਾ ਬਾਬਾ ਤੇਗਾ ਸਿੰਘ ਜੀ। ਖਾ ਪੀ ਲਿਆ, ਹੁਣ ਤਿਆਰੀ ਆ ਅੱਗੇ ਤੁਰਨ ਦੀ। ਥੋੜਾ ਟ੍ਰੈਫਿਕ ਹੋ ਗਿਆ, ਠੀਕ ਹੈ ਜੀ। ਨਹੀਂ ਲੱਗਦਾ ਟੈਂਪੂ ਆ ਗਿਆ ਵਿੱਚ ਬਣਾਇਆ ਤੇ ਟ੍ਰੈਫਿਕ ਵਾ ਵਾ ਮੇਨ ਬਾਜ਼ਾਰ ਜਿਹੜਾ ਜਿਹੜਾ ਮੋਗੇ ਦਾ ਤੇ ਟ੍ਰੈਫਿਕ ਵਾ, ਟ੍ਰੈਫਿਕ ਕਾਫੀ ਹੁੰਦਾ ਵਾ। ਮੇਨ ਬਾਜ਼ਾਰ ਮੋਗੇ ਦਾ ਕਹਿ ਸਕਦੇ ਆ, ਇੱਥੇ ਕਾਫੀ ਟ੍ਰੈਫਿਕ ਹੁੰਦਾ। ਯਾਰ ਵੀ ਖਿੱਚਦੇ ਕੰਮ ਡਰਾਈਵਰ ਮੋਗੇ ਤੋਂ ਆ ਗਏ ਬਾਹਰ, ਥੋੜਾ ਟ੍ਰੈਫਿਕ ਘਟ ਗਿਆ, ਹੁਣ ਅਸੀਂ ਮੋਗੇ ਤੋਂ ਆ ਕੇ ਬਾਹਰ ਵਾ। ਠੀਕ ਹੈ ਜੀ। ਇੱਥੋਂ ਬੱਸ ਉਹ ਪੰਦਰਾਂ ਕਿਲੋਮੀਟਰ ਦੇ, ਇੱਥੋਂ ਪੰਦਰਾਂ ਕਿਲੋਮੀਟਰ ਹੋਰ ਆ ਜੀ ਗੁਰਦੁਆਰਾ ਸਾਹਿਬ, ਜਿਹੜਾ ਵੀ ਪਿੰਡ ਚੱਲ ਗੁਰਦੁਆਰਾ ਬਾਬਾ ਤੇਗਾ ਸਿੰਘ ਜੀ ਦਾ। ਇੱਥੋਂ ਪੰਦਰਾਂ ਕਿਲੋਮੀਟਰ ਹੋਰ ਆ ਤੇ ਪਹੁੰਚਣ ਵਾਲੇ ਆ। ਲਓ ਜੀ, ਦੂਜੇ ਰੋਡ ਤੇ ਚੜ੍ਹ ਗਏ ਆ ਜੀ, ਡਾਟ ਰੋਡ ਤੇ। ਤੇ ਇੱਧਰ ਆ ਗਿਆ, ਆਹ ਵੀ ਬਣਿਆ ਵਾ। ਠੀਕ ਹੈ ਜੀ। ਇੱਥੋਂ ਆ ਸ਼ਹਿਰ ਦਾ ਰੋਡ ਤੇ ਆ ਗਏ ਆ। ਇਹ ਪਿੰਡ ਆ ਇੱਥੇ ਕੋਲ ਬਾਘੇ ਪੁਰਾਣੇ ਹੁੰਦੇ ਨਾ, ਇਹ ਅੱਗੇ ਬਾਘੇ ਪੁਰਾਣੇ ਨੂੰ ਹੁੰਦਾ ਰੋਡ ਜਿਹੜਾ ਹੈ ਗਾਵਾਂ ਸੜਕਾ ਬਾਈ ਤੋਂ ਦਸ ਬਾਰਾਂ ਕਿਲੋਮੀਟਰ ਪਿੰਡ ਆ ਚੰਦ ਪੁਰਾਣਾ। ਠੀਕ ਹੈ ਜੀ, ਤੁਰੇ ਜਾਂਦੇ ਆ, ਬਾਬਾ ਮਿਹਰ ਕਰੇ। ਪੂਰੀ ਟ੍ਰੈਫਿਕ ਵਧੀਆ ਕਰਦਾ ਗਾ ਭਾਈ ਬੰਦੇ ਮਾਰ ਕੋਲ ਬਾਈ ਨੇ ਤੇ ਆ ਨੇੜੇ ਤੇੜੇ ਪਹੁੰਚ ਗਿਆ ਮੈਂ ਬਾਈ। ਵਧੀਆ, ਬਹੁਤ ਹੀ ਵਧੀਆ ਗੱਲ। ਕਿੱਥੇ ਲੱਗਦੇ ਨੇ ਉਹਨਾਂ ਦੇ? ਬਾਹਰ।
ਆ ਕਿਹੜਾ ਪਿੰਡ ਆ ਗਿਆ ਬਈ? ਇਹ ਪੰਤੀ ਪਿੰਡ ਆ ਗਿਆ ਲਿਖਿਆ ਹੋਣਾ ਬਈ। ਕੋਈ ਟਰਾਲੀ ਕਰਦੇ ਆ ਤੇ ਹੋਰ ਪਿੰਡ ਪਿੰਡ ਦਾ ਨਿਰਮਾਣ ਕਿਹੜਾ ਪਿੰਡ ਹੈ ਯਾਰ? ਪਿੰਡ ਸਿੰਘਾਂ ਵਾਲਾ ਜੀ, ਸਿੰਘਾਂ ਵਾਲਾ ਪਿੰਡ ਆ ਗਿਆ ਜੀ। ਵੀਡੀਓ ਜ਼ਿਆਦਾ ਕਾਲੀ ਬਣੀ ਜਾਂਦੀ ਹੈ, ਚਲੋ ਕੋਈ ਨਹੀਂ, ਕਰਦੇ ਆ ਲੈਣ ਅਗਰ ਗਏ ਤੇ ਫਿਰ ਉਹ ਵੀਡੀਓ ਸਹੀ ਬਣਦੀ ਹੁੰਦੀ ਹੈ। ਅਸੀਂ ਆ ਗਏ ਸਿੰਘਾਂ ਵਾਲੇ ਪਿੰਡ। ਇਹ ਪਿੰਡ ਆ ਸਿੰਘਾਂ ਵਾਲਾ। ਆਹ ਸਕੂਲ ਬਣਿਆ ਸਿੰਘਾਂ ਵਾਲੇ ਦਾ। ਇਹ ਕਾਫੀ ਵੱਡਾ ਪਿੰਡ ਆ ਨਾ ਬਈ। ਪਿੰਡ ਸਿੰਘਾਂ ਵਾਲੇ ਆ ਗਏ। ਸ਼ਹਿਰ ਹੀ ਇੱਕ ਹਿਸਾਬ ਦਾ ਬਣਿਆ ਹੋਇਆ, ਪਿੰਡ ਹੀ ਹਿਸਾਬ ਦਾ ਨਹੀਂ ਹੁਣ ਤੇ ਨਿੱਕੋ ਸਾਰਾ ਬਣਿਆ ਹੋਇਆ ਪਿੰਡ ਸਿੰਘਾਂ ਵਾਲਾ। ਦੁਕਾਨਾਂ ਬਹੁਤ ਸ਼ਹਿਰਾਂ ਨੂੰ ਬਣੀਆਂ ਪੂਰੀਆਂ ਇੱਥੇ। ਬੈਂਕਾਂ ਵੀ ਬਣੀਆਂ ਪਈਆਂ ਹੁਣ ਤਾਂ ਹੁਣ ਤਾਂ ਵੀ ਲਾਈਟਾਂ ਕਿੱਥੇ ਆਈਆਂ ਹੋਈਆਂ। ਤੇ ਪੂਰੇ ਸ਼ਹਿਰ ਵੀ ਬਣਿਆ ਉਹਨਾਂ ਦਾ ਪਿੰਡ ਆ ਵਾਲਾ ਸਿੰਘਾਂ ਵਾਲਾ ਸ਼ਹਿਰ ਸ਼ਹਿਰ ਪੂਰਾ ਵਧੀਆ ਬਣਿਆ। ਜਿਹੜਾ ਵੀ ਸਾਰਾ ਸ਼ਹਿਰ ਦੇ ਵਿੱਚ ਮੰਦਰ ਹੁੰਦਾ ਪਰ ਇੱਥੇ ਹੈਗਾ ਨਹੀਂ ਬਈ। ਆ ਗਏ ਅਸੀਂ ਤੇ ਆਹ ਕੋਈ ਬੋਰਡ ਲੱਗਾ, ਗੁਰਦੁਆਰਾ ਸ਼ਹੀਦ ਬਾਬਾ ਤੇਗਾ ਸਿੰਘ ਜੀ ਚੰਦ ਪੁਰਾਣਾ, ਪਵਿੱਤਰ ਸਥਾਨ। ਠੀਕ ਹੈ ਜੀ। ਤੇ ਅਸੀਂ ਐਨ ਮੁੜ ਜਾਣਾ ਵਾ, ਇੱਧਰੋਂ ਖੱਬੇ ਹੱਥ ਮੁੜ ਜਾਣਾ, ਜਿੱਥੋਂ ਟਰਾਲੀ ਖੜੀ ਹਰੇ ਰੰਗ ਦੀ ਜੂਡੋ ਵਾਲੀ, ਕਿਹੜੀ ਵਾਲੀ ਟਰਾਲੀ ਖੜੀ ਤੁਹਾਡੀ, ਤੇ ਉੱਧਰ ਨਾ ਟੋਲ ਪਲਾਜ਼ਾ ਵਾ, ਪਰ ਅਸੀਂ ਇੱਧਰ ਨੂੰ ਮੁੜ ਜਾਣਾ ਵਾ। ਲਓ ਜੀ, ਆਹ ਗੇਟ ਆ ਗਿਆ ਗੁਰਦੁਆਰਾ ਸਾਹਿਬ ਦਾ। ਚਲੋ ਚਲੋ ਮਹਾਰਾਜ, ਚਲੋ ਚਲੋ ਜੀ। ਤੇ ਆ ਜਾਂਦਾ ਰਾਹ ਉਹ ਗੁਰਦੁਆਰਾ ਸਾਹਿਬ ਆਉਣੀ ਤੇ ਧੁੰਦ ਜੀ ਪੈਣ ਕਰਕੇ ਧੂੰਆਂ ਜਿਹਾ ਜਿਹੜਾ ਹੋਣ ਕਰਕੇ ਦੀਂਹਦਾ ਨੀ ਪਿਆ ਚੰਗੀ ਤਰ੍ਹਾਂ। ਉਹ ਗੁਰਦੁਆਰਾ ਸਾਹਿਬ ਚੱਲਦਾ ਪਿਆ ਹੁਣ ਆਪਣਾ। ਕਰਦੇ ਜਾ ਕੇ ਪਹੁੰਚ ਗਏ ਗੁਰਦੁਆਰਾ ਸਾਹਿਬ ਬਿਲਕੁਲ ਕੋਲੇ, ਜਮਾਂ ਕੋਲੇ ਪਹੁੰਚ ਗਏ ਹਾਂ ਜੀ। ਆਇਆਂ ਨੂੰ।
ਤੇ ਆ ਜਾਂਦਾ ਛੋਟਾ ਰਾਹ। ਸਾਹਮਣੇ ਇੱਧਰ ਬੰਨੇ ਵੀ ਬਿਲਡਿੰਗ ਆ ਗੁਰਦੁਆਰਾ ਸਾਹਿਬ ਦੀ ਆ। ਅੰਦਰ ਅੰਦਰ ਨਹੀਂ ਰਿਹਾ ਵੈਸੇ ਤੁਹਾਨੂੰ ਘੁੰਮਣਾ ਕਿਹੜਾ ਗਿਆ ਹੈ ਕੋਈ ਕੋਲ ਆਪਣੇ ਆਸ਼ਰਮ ਬਣਿਆ ਹੋਇਆ ਹੈ। ਕਿੰਨਾ ਆਦਮੀ ਦਾ ਪਤਾ ਹੀ। ਆਪਾਂ ਸਾਹਿਬ ਉੱਥੇ ਉੱਧਰ ਸੀਗਾ ਆਸ਼ਰਮ ਬਣਿਆ ਨਹੀਂ ਇਹਨਾਂ ਦਾ ਨਹੀਂ। ਠੀਕ ਠੀਕ ਠੀਕ। ਤੇ ਇਧਰ ਪਾਰਕਿੰਗ ਆ ਗਈ ਗੁਰਦੁਆਰਾ ਸਾਹਿਬ ਦੀ ਤੇ ਇਧਰ ਆਸ਼ਰਮ ਬਣਿਆ ਹੋਇਆ ਵਾ। ਹਾਂ, ਉਹ ਬਜ਼ੁਰਗ ਬੈਠੇ ਜਿਨ੍ਹਾਂ ਨੂੰ ਕੋਈ ਨਹੀਂ ਸਾਂਭਦਾ, ਬਜ਼ੁਰਗਾਂ ਨੂੰ ਅੱਜ ਕੱਲ੍ਹ। ਚਲੋ ਇੱਧਰ ਆ ਤੇ ਆਹ ਆ ਗਿਆ ਜੀ ਗੁਰਦੁਆਰਾ ਸਾਹਿਬ। ਦੀਵਾਨ ਆ ਗਿਆ ਨਾ ਜੀ, ਇਹ ਦੀਵਾਨ ਆ ਗਿਆ ਜੀ ਗੁਰਦੁਆਰਾ ਸਾਹਿਬ ਦਾ। ਤੇ ਉਸ ਟੈਂਕੀਆਂ ਦੇ ਕੋਲ ਆ ਕੋਈ ਗੁਰਦੁਆਰਾ ਗੁਰੂ ਦਾ ਲੰਗਰ ਤਲਵੰਡੀ ਤੇ ਤਲਵੰਡੀ ਭੰਗੇਰੀਆਂ ਦਾ ਵੀ ਲੰਗਰ ਤੇ ਚੱਲਦਾ ਹਨਾ। ਇਹਦੇ ਪਾਰਕਿੰਗ ਦੇ ਥੱਲੇ ਦਿਖਾਉਣੇ ਦਾ ਆ ਗਿਆ ਲਾ ਦੇ ਮੋਟਰਸਾਈਕਲ ਤੇ ਪਰਚੀ ਨਹੀਂ ਕੱਟਦੇ ਸੀ ਅੱਜ। ਇਹ ਗੁਰਦੁਆਰਾ ਸਾਹਿਬ ਤੇ ਸਿੱਖ ਸੂਰਮਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ, ਮੂਰਤੀਆਂ ਲੱਗੀਆਂ ਹੋਈਆਂ, ਦੇਖੋ ਜੀ।
ਜਿਹੜੀਆਂ ਭੈਣਾਂ ਕਹਿੰਦੀਆਂ, ਮਾਤਾਵਾਂ ਕਹਿੰਦੀਆਂ, ਕੋਠੇ ਤੇ ਪੌੜੀਆਂ ਤੇ ਚੜਿਆ ਨਹੀਂ ਜਾਂਦਾ, ਕੋਠੇ ਦੇ ਸੁੱਕਣੇ ਕੱਪੜੇ ਕਿੱਦਾਂ ਪਾਣ ਜਾਈਏ।
ਜਿਵੇਂ ਮਹਿਤਿਆਣਾ ਸਾਹਿਬ ਲੱਗੇ ਆ ਨਾ ਬਾਈ, ਉਵੇਂ ਹੀ ਆ ਨਾ, ਜਿਵੇਂ ਮਹਿਤਿਆਣਾ ਸਾਹਿਬ ਲੱਗੇ ਆ।
ਬਾਬਾ ਜੀ ਨੇ ਉੱਤਮ ਤੇਲ ਤਿਆਰ ਕੀਤਾ, ਬੂਟਿਆਂ ਆਯੁਰਵੈਦਿਕ ਬਣਾ ਕੇ ਬੜੀ ਹੀ ਮਿਹਨਤ ਦੇ ਨਾਲ ਤੇਲ ਤਿਆਰ ਕੀਤਾ ਜੋ ਕਿ ਸਿਰ ਦਰਦ ਕਰਦਾ ਹੱਦਾਂ ਜਾਂ ਸਾਰਾ ਚੱਕਰ ਹੁੰਦੇ ਆ ਤੇ ਮੱਥੇ ਦੇ ਕਰੂਗਾ, ਗੋਡੇ ਮੋਢੇ ਦਰਦ।
ਆ ਦੇਖ ਸਾਰ ਦਿਖਾ ਯਾਰ, ਆ ਜਾ ਇੱਧਰ ਵੇਖ, ਸਿੱਖ ਇਤਿਹਾਸ ਨੂੰ ਦਰਸਾਉਂਦੀਆਂ ਲੱਗੀਆਂ ਹੋਈਆਂ ਮੂਰਤੀਆਂ, ਇਹ ਬਹੁਤ ਵਧੀਆ ਬਣਾਈਆਂ ਹੋਈਆਂ ਬਾਈ ਜਿਹਨੇ ਵੀ ਬਣਾਈਆਂ। ਆ ਜਾਓ, ਆਹ ਮੁਗਲ ਰਾਜ ਦੀਆਂ ਬਣੀਆਂ ਹੋਈਆਂ, ਜਿਹੜੇ ਮੁਗਲ ਕਰਦੇ ਸੀ ਆਪਣੇ ਦੇ ਅਤਿਆਚਾਰ ਕਰਦੇ ਸਿੱਖਾਂ ਦੇ, ਉਹਨਾਂ ਦੀਆਂ ਬਣੀਆਂ ਹੋਈਆਂ ਵਾ। ਅਸਲ ਲਿਖਿਆ ਵੀ ਹੋਇਆ, ਸੀਸ ਲਗਾਏ ਚਰਚਾ ਹੋਏ ਜਗ ਜੋ ਜਾਣੇ ਖਾਲਸਾ ਸੋਏ। ਠੀਕ ਹੈ ਜੀ, ਉਹ ਤਿਆਰ ਹੁੰਦੀਆਂ ਪਈਆਂ ਮੈਨੂੰ ਲੱਗਦਾ ਹਜੇ। ਤੇ ਬੰਦਾ ਸਿੰਘ ਬਹਾਦਰ ਦੇ ਸਾਥੀ ਸੱਤ ਸੌ ਚਾਲੀ ਸਿੰਘਾਂ ਦੀ ਸ਼ਹੀਦੀ ਜਿਹੜੀ ਹੋਈ ਸੀਗੀ ਬਾਈ, ਉਹ ਉੱਪਰ ਦਿਖਾ ਰਹੇ ਆ। ਮਹਿਤਿਆਣਾ ਸਾਹਿਬ ਜਿਵੇਂ ਸੀ ਨਾ ਬਾਈ, ਉਵੇਂ ਬਣਿਆ ਪੂਰਾ, ਇਤਿਹਾਸ ਵੀ ਦਿਖਾਈ ਆ ਨਾਲ ਨਾਲ। ਠੀਕ ਆ। ਭਾਈ ਦਿਆਲਾ ਸਿੰਘ ਜੀ ਦਸ ਨਵੰਬਰ ਸੋਲਾਂ ਸੌ ਪਝੱਤਰ ਨੂੰ ਜਿਹੜੇ ਸ਼ਹੀਦ ਕੀਤੇ ਗਏ ਸੀਗੇ। ਭਾਈ ਦਿਆਲਾ ਜੀ ਭਾਈ ਮਨੀ ਸਿੰਘ ਜੀ ਦੇ ਸਗੇ ਭਰਾ ਸਨ ਅਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਉਹਨਾਂ ਦੇ ਤਿੰਨ ਸਾਥੀਆਂ ਵਿੱਚ ਸਨ, ਜੋ ਹਿੰਦੂ ਧਰਮ ਦੀ ਰੱਖਿਆ ਵਾਸਤੇ ਗੁਰੂ ਜੀ ਦੇ ਨਾਲ ਦਿੱਲੀ ਗਏ ਸਨ। ਔਰੰਗਜ਼ੇਬ ਨੇ ਆਪ ਨੂੰ ਦੇਗ ਵਿੱਚ ਬਾਲ ਕੇ ਸ਼ਹੀਦ ਕਰਵਾਇਆ ਸੀਗਾ, ਇਹ ਉਹੀ ਹੈ ਜੀ, ਦੇਖੋ। ਠੀਕ ਹੈ ਜੀ, ਦੇਖ ਰਿਹਾ ਨਾ, ਇਹ ਆਪਾਂ ਨੂੰ ਯਾਦ ਕਰਾਉਣਾ ਤੇ ਦਿਖਾਇਆ ਵੀ ਆਪਣੇ ਨਾਲ ਐਂ ਹੁੰਦਾ ਰਿਹਾ ਸੀਗਾ, ਇਸ ਕਰਕੇ ਦਿਖਾਇਆ ਗਿਆ। ਕੋਈ ਉਹ ਕਿਵੇਂ ਇੱਧਰ ਕਰਦੇ ਵੀਡੀਓ ਸ਼ਾਇਦ ਕੱਟ ਦੇਣਗੇ ਇਹੋ ਜਿਹੀ ਹਨਾ, ਉਧਰ ਦਿਖਾ ਦੇ, ਇੱਧਰ ਫੇਸਬੁੱਕ ਵਾਲੇ ਚੱਲਣ ਨਹੀਂ ਦਿੰਦੇ ਐਵੇਂ ਦੀਆਂ ਵੀਡੀਓ ਕਈ ਵਾਰੀ। ਆਹ ਜੀ ਸਿੱਧੂ ਸੰਤਾਨ ਸਦਕੇ ਸਾਕਾ ਲਾਹੌਰ ਸੰਤਾਨ ਸਤਾਰਾਂ ਸੌ ਪੰਤਾਲੀ ਦੀ ਈਸਵੀ ਦਾ ਜੀ। ਇੱਧਰ ਵੀਰ ਹਕੀਕਤ ਸਿੰਘ ਰਾਏ ਦੀ ਸ਼ਹੀਦੀ, ਦਿੱਲੀ ਵਿੱਚ ਬੰਦਾ ਸਿੰਘ ਬਹਾਦਰ ਦੇ ਸਾਥੀ ਨੂੰ ਸ਼ਹੀਦ ਕਰਨ ਲੱਗੇ ਤਾਂ ਉਹਨਾਂ ਵਿੱਚ ਇੱਕ ਸਿੰਘ ਵੀ ਸੀਗਾ, ਉਹ 'ਚ ਬੱਚਾ ਵੀ ਸੀਗਾ। ਰਹਿਣ ਦੇ ਫੋਨ ਹੋ ਜਾਏਗਾ ਉੱਪਰ, ਕਿਉਂਕਿ ਫੋਨ ਵਾਲੇ ਵਿਖਾਉਂਦੇ ਨਹੀਂ ਨਾ ਉਹ। ਬੱਚੇ ਦੀ ਮਾਂ ਨੇ ਕਿਹਾ ਕਿ ਮੇਰਾ ਪੁੱਤ ਸਿੱਖ ਨਹੀਂ ਹੈ, ਇਹਨੂੰ ਮੈਨੂੰ ਜਲਦੀ ਸ਼ਹੀਦ ਕਰੋ ਕਿਉਂਕਿ ਮੈਂ ਸਿੱਖ ਹਾਂ ਤੇ ਝੂਠ ਬੋਲਦੀ ਹੈ, ਇਹ ਮੇਰੀ ਮਾਂ ਨਹੀਂ ਹੈ, ਮੇਰੀ ਮਾਤਾ ਸਾਹਿਬ ਕੌਰ ਅਤੇ ਪਿਤਾ ਗੁਰੂ ਗੋਬਿੰਦ ਸਿੰਘ ਹਨ। ਠੀਕ ਹੈ ਜੀ। ਭਾਈ ਮਹਿਤਾਬ ਸਿੰਘ ਤੇ ਸੁੱਖਾ ਸਿੰਘ ਜੀ ਛੇ ਮਈ ਸਤਾਰਾਂ ਸੌ ਚਾਲੀ, ਦੇਖ ਲਓ ਜੀ। ਠੀਕ ਹੈ ਜੀ, ਕੀ ਕੁਛ ਹੁੰਦਾ ਰਿਹਾ। ਉੱਧਰ ਵੀ ਬਣੀ ਆ। ਬਾਬਾ ਬੰਦਾ ਸਿੰਘ ਜੀ ਬਹਾਦਰ ਸਤਾਰਾਂ ਸੌ ਸੋਲਾਂ ਈਸਵੀ ਨੂੰ ਸ਼ਹੀਦ ਹੋਏ ਸੀ। ਠੀਕ ਹੈ ਜੀ, ਦੇਖੋ ਕਿਵੇਂ ਸ਼ਹੀਦ ਕੀਤਾ ਗਿਆ ਸੀਗਾ। ਸ਼ਹੀਦ ਭਾਈ ਮਣੀ ਸਿੰਘ ਜੀ ਸੋਲਾਂ ਸੌ ਬਾਹਠ ਤੋਂ ਲੈ ਕੇ ਸਤਾਰਾਂ ਸੌ ਉਨਤਾਲੀ, ਬੰਦ ਬੰਦ ਕਟਾਇਆ ਗਿਆ ਸੀ ਇਹਨਾਂ ਦਾ ਜੀ। ਭਾਈ ਮਣੀ ਸਿੰਘ ਜੀ ਨੇ ਉਸ ਸਮੇਂ ਵਿਗੜੇ ਸਮੇਂ ਖਾਲਸਾ ਪੰਥ ਦੀ ਅਗਵਾਈ ਕੀਤੀ ਸੀ, ਜਦੋਂ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋਇਆ ਪਿਆ ਸੀਗਾ। ਸਿੰਘ ਖੂਨ ਮਾਫ ਹਮ ਕੀਨੇ, ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀਗੇ ਜੀ। ਆਹ ਦੇਖ ਲਓ ਤੁਸੀਂ। ਠੀਕ ਹੈ ਜੀ। ਤੇ ਉਹ ਮਾਇਆ ਭੇਟ ਕਰਦਾ ਪਿਆ ਮਹਿਰਾ ਜੀ ਤੇ ਪਰਿਵਾਰ ਦੀ ਸ਼ਹੀਦੀ ਹੋਈ ਜਿਹੜੀ, ਆਹ ਦੇਖ ਲਓ। ਭਾਈ ਮੋਤੀ ਮਹਿਰਾ ਜੀ ਨਵਾਬ ਵਜ਼ੀਰ ਖਾਨ ਦੀ ਜੇਲ੍ਹ ਵਿੱਚ ਕੈਦੀਆਂ ਦੇ ਲਾਂਗਰੀ ਸਨ। ਦੇਖ ਲਓ ਜੀ।
ਉੱਨੀ ਸੌ ਛਿਆਹਠ ਦੇ ਵਿੱਚ ਉੱਨੀ ਸੌ ਛਿਆਹਠ ਦੇ ਵਿੱਚ ਹਰਿਆਣਾ ਅਲੱਗ ਹੋ ਗਿਆ, ਹਿਮਾਚਲ ਅਲੱਗ ਹੋ ਗਿਆ, ਇਹ ਛੋਟਾ ਹੋ ਗਿਆ।
ਠੀਕ ਹੈ ਜੀ। ਇਹ ਪੂਰਾ ਮਤਲਬ ਇਤਿਹਾਸ ਦਿਖਾਇਆ ਗਿਆ ਵਾ ਤੁਹਾਨੂੰ, ਦਿਖਾਉਂਦੇ ਅੱਗੇ ਜਾ ਕੇ ਵੀ ਇਤਿਹਾਸ ਦਿਖਾਉਣੇ ਆ ਤੇ ਇਤਿਹਾਸ ਦਿਖਾਉਣੇ ਤੁਹਾਨੂੰ ਅੱਗੇ ਜਾ ਕੇ ਵੀ।
ਇਹ ਕਮਜ਼ੋਰ ਕਰ
ਆ ਤੁਸੀਂ ਦੇਖ ਹੀ ਰਹੇ ਆ ਸਾਰਾ, ਅੱਗੇ ਚੱਲਦੇ ਆ। ਹਾਂ, ਭਾਈ ਕਨ੍ਹਈਆ ਜੀ ਦੀ ਸੰਪਰਦਾ ਅਨੰਦਪੁਰ ਸਾਹਿਬ ਜੀ ਦੀ ਜੰਗ ਸਮੇਂ ਭਾਈ ਕਨ੍ਹਈਆ ਜੀ ਨੇ ਬਿਨਾਂ ਵਿਤਕਰੇ ਸਿੱਖਾਂ ਮੁਗਲਾਂ ਦੀਆਂ ਦੋਵਾਂ ਪਹਾੜੀਆਂ ਨੂੰ ਜਲ ਛਕਾਇਆ ਸੀਗਾ, ਉਹਦਾ ਦ੍ਰਿਸ਼ ਦਿਖਾਇਆ ਗਿਆ ਹੈਗਾ। ਤੇ ਇੱਧਰ ਆਹ ਸਰਦਾਰ ਭਗਤ ਸਿੰਘ ਜੀ ਬਣਾਏ ਗਏ ਆ, ਦਿਖਾ ਅੰਦਰੋਂ ਯਾਰ। ਇਹਨਾਂ ਦੀ ਇਹ ਜਿਵੇਂ ਜੇਲ੍ਹ ਦੇ ਵਿੱਚ ਸੀ ਜਦੋਂ, ਉਸ ਸਮੇਂ ਦਾ ਜਿਹੜਾ ਹੈ ਉਹ ਮੂਰਤੀ ਉਸ ਸਮੇਂ ਦੀ ਤਿਆਰ ਕੀਤੀ ਗਈ ਹੈ ਸ਼ਹੀਦ ਭਗਤ ਸਿੰਘ ਜੀ ਦੀ। ਤੇ ਬਾਹਰ ਜਿਹੜੇ ਅੰਗਰੇਜ਼ ਅਫਸਰ ਸੀਗੇ, ਅੰਗਰੇਜ਼ ਪੁਲਿਸ ਵਾਲੇ ਉਸ ਟਾਈਮ ਸਿੱਖ ਜਿਹੜੇ ਉਹ ਸੀਗੇ, ਉਹਨਾਂ ਨੂੰ ਦਿਖਾਇਆ ਗਿਆ ਵਾ। ਆਜੋ ਆਪਾਂ ਹੁਣ ਜੋੜੇ ਜਮ੍ਹਾਂ ਕਰਾਉਣੇ ਆ ਤੇ ਗਾਂਹ ਵੀ ਚੱਲਦੇ ਆ। ਜੋੜੇ ਜਮ੍ਹਾਂ ਕਰਾ ਕਰਾ ਦੇ ਜਮ੍ਹਾਂ, ਚੁਹੱਤਰ ਨੰਬਰ ਮਿਲਿਆ ਜੀ ਆਪਾਂ ਨੂੰ। ਤੇ ਆਓ ਚੱਲਦੇ ਹਾਂ, ਕਰਦੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਸ਼ਹੀਦ ਬਾਬਾ ਤੇਗਾ ਸਿੰਘ ਜੀ ਚੰਦ ਪੁਰਾਣਾ ਪਹੁੰਚ ਗਏ ਜੀ, ਗੇਟ ਆ ਤੇ ਸਰੋਵਰ ਇੱਧਰ ਆ, ਸਰੋਵਰ ਇੱਧਰ ਬਣਿਆ ਹੋਇਆ। ਸਰੋਵਰ ਜਾਂਦੇ ਪਹਿਲਾਂ ਆਪਾਂ, ਕਰਦੇ ਹਾਂ ਇਸ਼ਨਾਨ ਤੇ ਫਿਰ ਚੱਲਦੇ ਹਾਂ ਅੰਦਰ, ਟੇਕਦੇ ਹਾਂ ਮੱਥਾ ਜੀ।
ਲੋ ਜੀ, ਸਰੋਵਰ ਦੀਆਂ ਪੌੜੀਆਂ ਚੜ੍ਹਦੇ ਪਏ ਆ। ਸਰੋਵਰ ਬੜਾ ਉੱਚਾ ਬਣਿਆ ਵਾ ਤੇ ਜਾ ਰਹੇ ਸਰੋਵਰ ਵੱਲ ਨੂੰ। ਤੇ ਸਾਡਾ ਸੋਨੂ ਰਹਿਣਾ, ਮਨਪ੍ਰੀਤ ਸਿੰਘ ਜੀ ਜਾ ਰਹੇ ਅੱਗੇ ਅੱਗੇ। ਬਹੁਤ ਵਧੀਆ ਬਣਿਆ ਜੀ। ਇੱਧਰ ਦਿਖਾਏ ਗਏ ਬੱਚੇ ਦੇਖੋ ਜੀ, ਤੇ ਉੱਧਰ ਸਾਹਿਬਜ਼ਾਦਾ ਜੀ ਤੇ ਮਾਤਾ ਗੁਜਰੀ ਜੀ ਲੱਗ ਰਿਹਾ ਵੀ ਉਹ ਦਿਖਾਏ ਗਏ ਸਾਹਮਣੇ। ਤੇ ਜਾਲ ਪਾ ਰਹੇ ਮਨਪ੍ਰੀਤ ਸਿੰਘ ਜੀ ਘਰੇ ਵਾਸਤੇ। ਇੱਧਰ ਵੀ ਆਈ ਬੱਚੇ ਖੜੇ ਆ। ਬਹੁਤ ਵਧੀਆ ਬਣਾਇਆ ਹੋਇਆ। ਸਰੋਵਰ ਦੇ ਉੱਪਰੋਂ ਦੀ ਆ ਵੇਖੋ ਜੀ ਵਿਊ ਆ ਜਿਹੜਾ ਜਿੱਥੋਂ ਵੀ ਆਏ ਆ, ਜਿਹੜਾ ਸਿੱਖ ਇਤਿਹਾਸ ਸਿਖਾਇਆ ਗਿਆ ਮੁਗਲਾਂ ਦਾ ਟਾਈਮ ਸਾਰਾ ਦੇਖ ਰਹੇ ਹੋ ਤੁਸੀਂ। ਤੇ ਇੱਧਰ ਗੁਰਦੁਆਰਾ ਸਾਹਿਬ ਹੈ ਪੂਰਾ, ਕਾਫੀ ਜਗ੍ਹਾ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ। ਤੇ ਤੁਹਾਨੂੰ ਦਿਖਾਉਣੇ ਅੰਦਰ ਜਾ ਕੇ। ਚਲੋ ਜੀ,
ਚਾਲ ਚਾਲ ਪ੍ਰਭੂ ਪਰ ਬੋਲਾ
ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਅੰਦਰ। ਸੁੱਖ
ਕਾਲ ਹਰ ਪ੍ਰਭੂ ਭਗਤ ਵਚਨ ਸੇਵਾ ਕੋ ਨਾਮ ਜਤ ਪ੍ਰਭੂ ਕਾ ਪਾਠ ਪਈਐ।
ਇੱਧਰ ਵੀ ਨਿਸ਼ਾਨ ਸਾਹਿਬ ਬਣਿਆ ਜੀ।
ਸੇਵਾ ਵਿਚਾਰ ਕਰੇ ਪ੍ਰਭੂ
ਇੱਧਰ ਗੁਰੂ ਨਾਨਕ ਪਾਤਸ਼ਾਹ ਜੀ, ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਦੀ ਤਸਵੀਰ ਲੱਗੀ ਹੋਈ ਹੈ। ਕਿਰਪਾ ਕਰੀ ਮਹਾਰਾਜ ਜੀ। ਬਹੁਤ ਸੁੰਦਰ ਤਸਵੀਰ ਹੈ ਜੀ। ਚੱਲੇ ਦਰਬਾਰ ਸਾਹਿਬ। ਇੱਧਰ ਬਣਿਆ ਜੀ ਦਰਬਾਰ ਸਾਹਿਬ, ਇੱਕ ਇੱਧਰ ਜਾ ਰਹੇ ਅੰਦਰ ਮੱਥਾ ਟੇਕਣ ਵਾਸਤੇ। ਬਹੁਤ ਵਧੀਆ ਬਣੇ, ਸ਼ਖਸੀਅਤ ਵਧੀਆ ਬਣੀ ਇੱਥੇ। ਦਰਬਾਰ ਸਾਹਿਬ ਵੀ ਕਾਫੀ ਉਚਾਈ ਤੇ ਬਣਿਆ ਹੋਇਆ ਜੀ। ਅੰਦਰ ਹੀ ਜਾ ਰਹੇ ਆ ਤੇ ਜਾ ਰਹੇ ਦਰਬਾਰ ਸਾਹਿਬ ਦੇ ਅੰਦਰ।
ਕੋ ਪਿਆਰ ਹੋਈ ਪ੍ਰਭੂ ਕੀ ਆਵ ਨਾ ਭਵੇ ਬੈਨ ਹਾਰ ਕੋ ਦੂਰੀਆ।
ਬਣਿਆ ਦਰਬਾਰ ਸਾਹਿਬ ਬਹੁਤ ਵਧੀਆ। ਗੁਰੂ ਨਾਨਕ ਪਾਤਸ਼ਾਹ ਜੀ ਬਣੀਆਂ ਤਸਵੀਰਾਂ
ਕੋਈ ਆਨੰਦ ਮੇਰਾ ਪ੍ਰਭੂ ਮਲਾ ਬੈਠ ਕੋ ਬਾਲ ਰਾਜ ਤੁਮ ਲਈਆ ਈਗ ਜਾਮ ਕੇ ਵਿਸਰੀ ਜਾਂਦੇ ਜਾ ਰੱਬ ਰੱਬ ਬਾਲ ਹੋਈਆ।
ਬਹੁਤ ਸੁੰਦਰ ਹੈ ਜੀ। ਹਾਂ, ਸਤਨਾਮ ਸਤਨਾਮ
ਤੇਰੇ ਕੋ ਰਾਵ ਮੇਰਾ ਬਾਬਾ ਮਾਨ ਕੋ ਪਰ ਸਈਆ ਕੋ ਸਤ ਮਾਨ।
ਕਿਰਪਾ ਕਰੋ ਮਹਾਰਾਜ।
ਆਵੈ ਪ੍ਰਭ ਆਏ ਮੇਰੇ ਤੀਰ ਨ ਕਰੀਐ।
ਅਸੀਂ ਹੁਣ ਤੇ ਚੱਲੇ ਆ ਜੀ ਥੱਲੇ ਨੂੰ ਗੁਰਦੁਆਰਾ ਸਾਹਿਬ ਦੇ, ਪ੍ਰਸ਼ਾਦ ਲੈਣੇ ਆ ਜੀ, ਕਰਦੇ ਆ ਜੀ ਗੱਲ ਫਿਰ। ਲਓ ਜੀ, ਦੇਗ ਮਿਲ ਗਈ ਆ ਵਾਹਿਗੁਰੂ ਜੀ ਦੀ, ਬਾਬਾ ਜੀ ਦੀ। ਤੇ ਹੁਣ ਆਪਾਂ ਇੱਧਰ ਚੱਲੇ ਮੱਥਾ ਟੇਕਣ, ਨਾਲ ਬਣਿਆ ਦਰਬਾਰ ਸਾਹਿਬ ਜੀ ਦੇ ਚੱਲੇ ਆ ਜੀ। ਸਤਿਨਾਮ ਸਤਿਨਾਮ ਬਾਬਾ। ਵੀ ਅਸੀਂ ਜਾ ਰਹੇ ਹਾਂ ਇੱਧਰ ਨੂੰ ਗੁਰਦੁਆਰਾ ਸਾਹਿਬ ਅੰਦਰ ਨੂੰ। ਤੇ ਆਹ ਦੇਖੋ ਜੀ ਪੁਰਾਣੇ ਟਾਈਮ ਦੀ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਜਿਵੇਂ ਲੱਗਦਾ ਸੀ। ਮੋਤੀ ਮੇਰੇ ਦੀ ਹੋਈ ਕਮਾਈ ਸਾਰਾ ਲਿਖਿਆ ਗਿਆ ਜੀ। ਪਾਪਾਂ ਦੀ ਪੰਡ ਕਰਕੇ ਨਾਮ ਦੁੱਖ ਪਾਵੇ, ਪੰਥ ਬਿਨਾਂ ਸਹਿਸ ਪੇਟ ਲਗਾਵੇ। ਸਾਰਾ ਹੀ ਇੱਕ ਚਿੱਤਰਕਾਰੀ ਕੀਤੀ ਬਹੁਤ ਸੁੰਦਰ, ਕਲਯੁਗ ਦਾ ਜਾਲ। ਬਾਬਾ ਫਰੀਦ ਜੀ ਸਤਾਰਵੀਂ ਈਸਵੀ ਜਿਹੜੀ ਸਤਾਰਾਂ ਸੌ ਬਾਰਾਂ ਈਸਵੀ ਅਬਦਾਲੀ ਮੈਦਾਨ ਜੰਗ ਹੋਈ ਜਿਹੜੀ ਸ੍ਰੀ ਗੁਰੂ ਹਰਗੋਬਿੰਦ ਤੇਰਾ ਲੋਹਗੜ੍ਹ ਸਮੇਤ ਜਿਹੜੀ ਜੰਗ, ਸਾਰੀਆਂ ਦਰਸਾਈਆਂ ਗਈਆਂ। ਸ੍ਰੀ ਗੁਰੂ ਨਾਨਕ ਦੇਵ ਜੀ, ਠੀਕ ਹੈ ਜੀ, ਕੇਸ ਗੁਰੂ ਕੀ ਮੋਹਰ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਬਹੁਤ ਸੁੰਦਰ ਸੀ ਕਲਾਕਾਰੀ ਕਾਰਾਂ ਦੀ ਸਾਰੀ। ਕਾਫੀ ਚਿੱਤਰਕਾਰੀ ਸੋਹਣੀ ਕੀਤੀ ਹੈ ਤੇ ਦੱਸ- ਸਮਝਾਇਆ ਗਿਆ ਇਹਦੇ ਜ਼ਰੀਏ। ਮਹੰਤ ਬਾਬਾ ਨਾਰਾਇਣ ਸਿੰਘ ਜੀ ਇੱਕ ਵਾਰ ਲੰਗਰ ਵਾਸਤੇ ਲੱਕੜਾਂ ਲੈਣ ਜੰਗਲ ਵਿੱਚ ਗਏ ਤਾਂ ਬਲੰਦ ਸ਼ੇਰ ਨੂੰ ਵੇਖ ਕੇ ਡਰ ਕੇ ਭੱਜ ਗਿਆ। ਬਾਬਾ ਜੀ ਨੇ ਸ਼ੇਰ ਨੂੰ ਗੱਡੇ ਉੱਪਰ ਜੋੜ ਕੇ ਲੱਕੜਾਂ ਪਹੁੰਚਾਇਆ ਸੀ। ਵੇਖੋ, ਸ਼ੇਰ ਨੂੰ ਹੀ ਪਾਲਿਆ ਸੀਗਾ ਗੱਡੇ ਤੇ। ਮਾਈ ਭਾਗੋ ਜੀ ਜੀ ਸੰਤ ਸ਼੍ਰੀ ਬਾਬਾ ਤੇਗਾ ਸਿੰਘ ਜੀ ਜੰਗ ਕਰਦੇ ਸਮੇਂ, ਮੁਗਲਾਂ ਦੇ ਨਾਲ ਜੰਗ ਕਰਦੇ ਸਮੇਂ ਦੀ ਤਸਵੀਰ ਲੱਗੀ ਆ, ਦੇਖ ਸਕਦੇ ਹੋ ਤੁਸੀਂ। ਚੱਲਦੇ ਅੱਗੇ ਜੀ। ਕਾਈ ਲੰਬਾ ਮੋਰਚਾ ਸਮੇਂ ਜਿਹੜੀ ਜੰਗ ਹੋਈ ਸੀ ਉਹ ਸੱਤਾ ਪੰਜਾ ਹੈ ਵੀ ਜਿਹੜਾ ਹੋਇਆ ਸੀ ਟ੍ਰੇਨ ਦਾ, ਜਿਹੜਾ ਰੇਲ ਗੱਡੀ ਦਾ ਜਿਹੜਾ ਪਾਇਆ ਸੀ ਤੀਹ ਅਕਤੂਬਰ ਉੱਨੀ ਸੌ ਬਾਈ ਨੂੰ, ਉਹਦੀ ਚਿੱਤਰਕਾਰੀ ਹੋਈ ਹੈ, ਕੀਤੀ ਹੋਈ ਹੈ। ਇੱਧਰ ਆ ਗਿਆ ਜੀ ਲੰਗਰ ਵਾਲਾ। ਲੰਗਰ ਵਾਲਾ ਵੀ ਹੁਣ ਇੱਧਰ ਤਕਰੀਬਨ ਪੱਕਾ ਹੋ ਗਿਆ ਵਾ, ਵਧੀਆ ਬਣ ਗਿਆ। ਮੈਂ ਤਾਂ ਬਹੁਤ ਵੱਡਾ ਹੋ ਗਿਆ ਜੀ, ਬਹੁਤ ਵਧੀਆ ਬਣਾਇਆ ਹੋਇਆ ਵੀ।
ਇਹ ਸਥਾਨ ਜਿੱਥੇ ਬਾਬਾ ਤੇਗਾ ਸਿੰਘ ਜੀ ਸ਼ਹੀਦ ਸੀ, ਮੁਗਲਾਂ ਨਾਲ ਜੰਗ ਕਰਦੇ ਸਨ, ਉਹ ਸਥਾਨ ਹੈ। ਤੇ ਖੂਹ ਹੈ ਜੀ ਪੁਰਾਣਾ ਬਣਿਆ ਹੋਇਆ ਖੂਹ, ਇੱਧਰ ਜੋਤ ਜਗ ਰਹੀ ਹੈ। ਬਾਬਾ ਤੇਗਾ ਸਿੰਘ ਜੀ, ਧੰਨ ਬਾਬਾ ਤੇਗਾ ਸਿੰਘ ਜੀ। ਉਹ ਸਥਾਨ ਹੈ ਜੀ ਜਿੱਥੇ ਧੰਨ ਬਾਬਾ ਤੇਗਾ ਸਿੰਘ ਜੀ ਮੁਗਲਾਂ ਨਾਲ ਹੋਏ ਟਾਕਰੇ ਸਮੇਂ ਜ਼ਖਮੀ ਹਾਲਤ ਵਿੱਚ ਇਸ ਪਾਵਨ ਪਵਿੱਤਰ ਸਥਾਨ ਤੇ ਪੰਜ ਬਹੁਤ ਸਰੀਰ ਛੱਡਣ ਦਾ ਦ੍ਰਿਸ਼। ਇਹ ਉਹ ਸਥਾਨ ਹੈ ਜਿੱਥੇ ਤੇਗਾ ਸਿੰਘ ਜੀ ਸ਼ਹੀਦ ਹੋਏ ਸੀ, ਮੁਗਲਾਂ ਨਾਲ ਜੰਗ ਕਰਦੇ ਸਮੇਂ। ਤੇ ਇਹ ਉਹ ਦਰਖਤ ਹੈ ਜਿਹੜਾ ਦਰਖਤ ਤੁਸੀਂ ਦੇਖ ਰਹੇ ਹੋ, ਇਹ ਆਹ ਦਰਖਤ ਹੈ ਜੀ। ਉਹ ਚੱਲਦੇ ਆ ਜੀ ਬਾਹਰ ਵੱਲ ਨੂੰ, ਲੰਗਰ ਪ੍ਰਸ਼ਾਦਾ ਛਕਦੇ ਆ, ਪਾਉਣੇ ਆ ਜੀ ਚਾਲੇ। ਅੰਗੀਠਾ ਸਾਹਿਬ ਜੀ ਸੱਚਖੰਡ ਬਾਬਾ ਸੱਚਖੰਡ ਵਾਸੀ ਸੰਤ ਬਾਬਾ ਨਛੱਤਰ ਸਿੰਘ ਜੀ ਦਾ ਅੰਗੀਠਾ ਸਾਹਿਬ ਇੱਧਰ ਬਣਿਆ ਜੀ। ਸੁੱਖ ਬਾਬਾ ਕਰੇ, ਸੁੱਖ ਬਾਬਾ ਕਰੇ।
ਤੇਰੇ ਦਰ ਵਰਗ ਦਿਆਲ ਪਾਵਨ ਜਪ
ਵੀ ਕਰਦੇ ਆ ਦਰਸ਼ਨ ਤੇ ਫਿਰ ਚੱਲਦੇ ਆ ਇਸ ਤੋਂ ਬਾਅਦ ਲੰਗਰ ਹਾਲ ਨੂੰ, ਛਕਦੇ ਪ੍ਰਸ਼ਾਦਾ ਗੁਰੂ ਮਹਾਰਾਜ ਜੀ ਦਾ। ਚੱਕ ਲਾ ਮੇਰੇ ਵੀ ਭਾਂਡੇ ਭਰਾ, ਲੈ ਲਾ ਥਾਲ, ਕੁਲਚੇ, ਗਲਾਸ ਮੈਂ ਚੱਕ ਲੈਣਾ ਇੱਧਰ। ਗਲਾਸ ਲੈਣਾ ਕਿ ਬਾ- ਬਾਟੀਆਂ ਲੈਣੀਆਂ? ਲਓ ਜੀ, ਲੰਗਰ ਹਾਲ ਚੱਲਦੇ ਪਏ, ਛਕਦੇ ਪ੍ਰਸ਼ਾਦੇ ਮਹਾਰਾਜ ਦੇ। ਗੁਰੂ ਮਹਾਰਾਜ ਜੀ ਪ੍ਰਸ਼ਾਦਾ ਛਕਣ ਚੱਲੇ ਹੁਣ ਅਸੀਂ। ਚੌਲ ਛਕਣ ਲੱਗੇ ਜੀ।
ਠੀਕ ਜੀ, ਚੱਲ ਸੋਨੂੰ ਬਈ, ਆਹ ਕੀ ਚੀਜ਼ ਬਣੀ ਯਾਰ? ਅੱਛਾ ਅੱਛਾ, ਸੱਚਖੰਡ ਵਾਸੀ ਬਾਬਾ ਨਛੱਤਰ ਸਿੰਘ ਜੀ। ਠੀਕ ਠੀਕ ਹੈ ਜੀ।
ਬਾਬਾ ਤੇਗਾ ਸਿੰਘ ਜੀ।
ਠੀਕ ਤੇ ਬਹੁਤ ਸੁੰਦਰ ਜੀ। ਅੰਦਰ ਬਾਬਾ ਤੇਗਾ ਸਿੰਘ ਜੀ ਦੀ ਕੁਦਰਤੀ ਤਸਵੀਰ ਲੱਗੀ ਹੋਈ ਹੈ ਜੀ। ਵਧੀਆ ਜੀ, ਦਰਸ਼ਨ ਮੇਲਾ ਕਰ ਲਿਆ ਜੀ ਤੇ ਹੁਣ ਅਸੀਂ ਚੱਲਦੇ ਬੋਲ ਕੇ ਨਹੀਂ ਆਪਦੇ ਪਿੰਡ ਵੱਲ ਨੂੰ। ਆਓ ਚੱਲਦੇ ਹਾਂ ਜੀ ਬਾਹਰ। ਵੀਡੀਓ ਕਰਦੇ ਆ ਬੰਦ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਜੇਕਰ ਵੀਡੀਓ ਵਧੀਆ ਲੱਗੀ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।